ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੰਗਰੂਰ ਲਾਈਵ ਦੇਖ ਰਹੇ ਹੋਗੇ ਤੇ ਅੱਜ ਦੀ ਇਸ ਵੀਡੀਓ 'ਚ ਗੱਲ ਕਰਾਂਗੇ ਅਠਾਰਾਂ ਤਰੀਕ ਦੀ ਮਹਾ ਰੈਲੀ ਦੀ। ਕਾਂਗਰਸ ਵੱਲੋਂ ਅਠਾਰਾਂ ਤਰੀਕ ਨੂੰ, ਅਠਾਰਾਂ ਮਈ ਨੂੰ ਇੱਕ ਬਹੁਤ ਵੱਡੀ ਰੈਲੀ ਸੰਗਰੂਰ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਕੀ ਹੋਏਗਾ ਖਾਸ ਉਸ ਰੈਲੀ ਦੇ ਵਿੱਚ? ਸੰਵਿਧਾਨ ਬਚਾਓ ਜਿਹੜੀ ਗੱਲ ਹੈਗੀ, ਹੁਣੀ ਬਰਾੜ ਸਾਹਿਬ ਨੇ ਦੱਸਿਆ, ਜਿਹੜੇ ਕਿ ਕਾਂਗਰਸ ਪ੍ਰਦੇਸ਼ ਦੇ ਸਕੱਤਰ ਨੇਗੇ। ਤੇ ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਧੰਨਵਾਦ ਸਮਾਂ ਦੇਣ ਦੇ ਲਈ। ਇਹ ਜਿਹੜੀ ਰੈਲੀ ਹੋ ਰਹੀ ਹੈ ਅਠਾਰਾਂ ਤਰੀਕ ਦੀ, ਬਹੁਤ ਹੀ ਜ਼ਿਆਦਾ ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਹਾਂਗੇ, ਤੁਹਾਡੇ ਤੋਂ ਥੋੜ੍ਹਾ ਜਿਹਾ ਜਾਣਨਾ ਚਾਹੁੰਦੇ ਹਾਂ, ਇਹ ਰੈਲੀ ਦਾ ਮੇਨ ਮੋਟਿਵ ਕੀ ਹੈਗਾ?
ਜੋਸ਼ੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਕੋਲ ਆਏ ਹੋ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ
ਤੇ ਜਿਹੜੀ ਰੈਲੀ ਹੈ, ਇਹ ਸੰਵਿਧਾਨ ਬਚਾਓ ਰੈਲੀ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ
ਜੀ।
ਇਹ ਜਿੱਦਾਂ ਅੱਜ ਸਾਡੇ ਦੇਸ਼ ਦੇ ਜੋ ਮਾਹੌਲ ਹੈ, ਸੰਵਿਧਾਨ ਵੀ ਖਤਰੇ 'ਚ ਹੈ, ਸਾਡਾ ਕਿਸਾਨ ਵੀ ਖਤਰੇ 'ਚ ਹੈ, ਸਾਡਾ ਵਪਾਰ ਵੀ ਖਤਰੇ 'ਚ ਹੈ, ਮਤਲਬ ਅੱਜ ਕੋਈ ਵੀ ਚੀਜ਼ ਇੱਥੇ ਸੇਫ ਨਹੀਂ ਹੈ।
ਹੂੰ ਹੂੰ
ਪੂਰਾ ਜੋ ਦੇਸ਼ ਹੈ ਉਹ ਉਹਦੇ 'ਚ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਪੂਰੇ ਦੇਸ਼ 'ਚ, ਔਰ ਉਹਦੇ ਕਰਕੇ ਸ੍ਰੀ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਟਾਈਮ 'ਤੇ ਯਾਤਰਾ ਵੀ ਕੀਤੀ, ਇੱਕ ਮਤਲਬ ਲੋਕਾਂ ਨੂੰ ਮਜ਼ਬੂਤੀ ਦੇਣ ਦੇ ਲਈ ਉਹ ਕੰਮ ਕਰਦੇ ਆ ਰਹੇ ਨੇ।
ਹੂੰ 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 ਜੀ।
ਤਾਂ ਹੁਣ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਪੰਜਾਬ ਨੂੰ ਇੱਕ ਸੰਦੇਸ਼ ਆਇਆ ਸੀ ਕਿ ਆਪਾਂ ਪੰਜਾਬ ਤੋਂ ਜੋ ਸੰਵਿਧਾਨ ਨੂੰ ਖਤਰਾ ਇਸ ਟਾਈਮ ਬਣਿਆ ਹੋਇਆ, ਉਹਦੇ ਲਈ ਆਪਾਂ ਨੇ ਪੰਜਾਬ ਤੋਂ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰਨੀ ਹੈ, ਕਿਉਂਕਿ ਪੰਜਾਬ ਤੇ ਖਾਸ ਕਰ ਸੰਗਰੂਰ ਇੱਕ ਅਜਿਹੀ ਧਰਤੀ ਹੈ ਜਿਹੜੀ ਯੋਧਿਆਂ ਦੀ ਧਰਤੀ ਮੰਨੀ ਜਾਂਦੀ ਹੈ, ਕਿ ਜੋ ਵੀ ਇੱਥੋਂ ਕੋਈ ਮਤਲਬ ਆਪਾਂ ਕੰਮ ਦੀ ਸ਼ੁਰੂਆਤ ਕਰਦੇ ਹਾਂ ਤਾਂ ਉਹ ਉੱਪਰ ਤੱਕ, ਦੁਨੀਆ ਤੱਕ ਉਹਦੀ ਆਵਾਜ਼ ਜਾਂਦੀ ਹੈ।
ਹੂੰ ਜੀ। ਬਿਲਕੁਲ। ਹੂੰ
ਤਾਂ ਉਹਦੇ ਲਈ ਅਠਾਰਾਂ ਤਰੀਕ ਨੂੰ ਆਪਾਂ ਇੱਥੇ ਸੰਗਰੂਰ ਦੇ ਵਿੱਚ, ਜਿਹਨੂੰ ਆਪਾਂ ਕੈਰੋਂ ਫੈਕਟਰੀ ਨਾਂ ਨਾਲ ਜਾਣਦੇ ਹਾਂ, ਉੱਥੇ ਅਸੀਂ ਉਹ ਜਿਹੜੀ ਰੈਲੀ ਹੈ ਉਹ ਕਾਂਗਰਸ ਵੱਲੋਂ ਕੀਤੀ ਜਾ ਰਹੀ ਹੈ।
ਜੀ।
ਤੇ ਇਹਦੇ ਜੋ ਕੋਆਰਡੀਨੇਟਰ ਹੈ ਸ੍ਰੀ ਵਿਜੇਂਦਰ ਸਿੰਗਲਾ ਜੀ, ਜੋ ਕਿ ਏ ਆਈ ਸੀ ਸੀ ਦੇ ਮੈਂਬਰ ਵੀ ਨੇ ਔਰ ਸਾਬਕਾ ਮੰਤਰੀ ਵੀ ਨੇ ਤੇ ਖਜ਼ਾਨਚੀ ਵੀ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ।
ਜੀ।
ਉਹਨਾਂ ਨੂੰ ਕਾਂਗਰਸ ਪਾਰਟੀ ਨੇ ਇਹਦਾ ਕੋਆਰਡੀਨੇਟਰ ਲਾਇਆ ਪੂਰੀ ਦਾ, ਤੇ ਸ੍ਰੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹ ਵੀ ਇਹ ਰੈਲੀ ਦੇ ਲਈ ਪੂਰੀਆਂ ਤਿਆਰੀਆਂ 'ਚ ਪੂਰੇ ਪੰਜਾਬ ਦੇ ਵਿੱਚ ਆਪਣੀ ਟੀਮ ਦੇ ਸਮੇਤ ਮਤਲਬ ਉਹ ਪੂਰਾ ਲੱਗੇ ਹੋਏ ਨੇ। ਤੇ ਸਾਡਾ ਇਕੱਲਾ ਇਕੱਲਾ ਵਰਕਰ, ਗਰਾਊਂਡ ਦੇ ਵਰਕਰ ਤੋਂ ਲੈ ਕੇ ਉੱਪਰ ਦੇ ਲੀਡਰ ਤੱਕ, ਪੰਜਾਬ ਦੇ ਤੱਕ, ਅਸੀਂ ਇਹ ਰੈਲੀ ਨੂੰ ਕਾਮਯਾਬ ਕਰਨ ਤੇ ਲੱਗੇ ਹੋਏ ਹਾਂ, ਕਿਉਂਕਿ ਇਹ ਜਿਹੜੀ ਰੈਲੀ ਹੈ ਇਹ ਕੋਈ ਛੋਟੀ ਚੀਜ਼ ਨਹੀਂ ਹੈ। ਅੱਜ ਪੰਜਾਬ ਦੇ ਵਿੱਚ ਵੀ ਲਾ ਲਓ ਹਾਲਾਤ ਤੇ ਸਾਡੇ ਦੇਸ਼ ਦੇ ਵਿੱਚ ਵੀ ਹਾਲਾਤ ਲਾ ਲਓ, ਕੋਈ ਬੰਦਾ ਸੇਫ ਨਹੀਂ ਹੈ ਤੇ ਸਾਨੂੰ ਸਾਡੇ ਲੋਕਾਂ ਦੇ ਲਈ ਇੱਕ ਆਵਾਜ਼ ਬਣਨਾ ਪੈਣਾ।
ਬਿਲਕੁਲ।
ਔਰ ਉਹ ਜਿਹੜੀ ਆਵਾਜ਼ ਹੈ ਉਹ ਆਵਾਜ਼ ਬਣਾਉਣ ਦੇ ਲਈ ਹੀ ਇਹ ਜੋ ਰੈਲੀ ਹੈ ਅਠਾਰਾਂ ਤਰੀਕ ਨੂੰ ਇੱਥੇ ਰੱਖੀ ਗਈ ਹੈ।
ਇਹ ਇਹ ਪੰਜਾਬ 'ਚ ਖਾਸ ਜ਼ਿਲ੍ਹਾ ਸੰਗਰੂਰ ਹੀ ਚੁਣਿਆ ਗਿਆ ਜਾਂ ਫਿਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਏਗੀ ਇਹ?
ਨਹੀਂ, ਇੱਕ ਪਹਿਲੀ ਰੈਲੀ ਹੈ ਜਿਹੜੀ ਉਹ ਸੰਗਰੂਰ 'ਚ ਹੀ ਹੋਏਗੀ।
ਓਕੇ।
ਹਾਂਜੀ।
ਤੇ ਜੇ ਬਾਕੀ ਗੱਲ ਕਰੀਏ, ਹੋਰ ਕਿਹੜੇ-ਕਿਹੜੇ ਅਜਿਹੇ ਚਿਹਰੇ ਨੇ ਜਿਹੜੇ ਅਠਾਰਾਂ ਤਰੀਕ ਨੂੰ ਦੇਖਣ ਨੂੰ ਮਿਲਣਗੇ ਕਾਂਗਰਸ ਦੇ ਜੀ?
ਕਾਂਗਰਸ ਦੇ ਪਹਿਲਾਂ ਤਾਂ ਜੋ ਗਿਆਰਾਂ ਤਰੀਕ ਦੀ ਅਸੀਂ ਰੈਲੀ ਕਰ ਰਹੇ ਸੀ, ਉਹਦੇ 'ਚ ਸਿਰਫ ਪੰਜਾਬ ਕਾਂਗਰਸ ਵੱਲੋਂ ਹੀ ਇਹ ਰੈਲੀ ਰੱਖੀ ਗਈ ਸੀ। ਬਟ ਉਸ ਤੋਂ ਬਾਅਦ ਅਸੀਂ ਜਿਹੜੀ ਇਹ ਚੇਂਜ ਹੈ ਡੇਟ ਕਰੀ ਅਸੀਂ ਨੇ, ਤਾਂ ਇਹ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸੰਦੇਸ਼ ਆਇਆ ਕਿ ਇੱਥੇ ਜੋ ਸਾਡੇ ਆਲ ਇੰਡੀਆ ਦੇ ਕਾਂਗਰਸ ਦੇ ਪ੍ਰਧਾਨ ਨੇ ਖੜਗੇ ਸਾਹਿਬ ਤੇ ਪੂਰੀ A S C A I C C ਦੀ ਜਿਹੜੀ ਟੀਮ ਹੈ ਸੈਂਟਰ ਦੀ ਸਾਡੀ, ਉਹ ਸਾਰੀ ਇਹ ਰੈਲੀ ਦੇ ਵਿੱਚ ਪਹੁੰਚ ਰਹੀ ਹੈ।
ਜੀ, ਓਕੇ।
ਹਾਂਜੀ
ਸੇ ਤੁਸੀਂ ਇੱਥੋਂ ਬਹੁਤ ਪੁਰਾਣੇ ਕਹਿ ਲਈਏ ਕਿ ਇੱਕ ਅਹੁਦੇ ਤੇ ਹੋ, ਚੰਗੇ ਅਹੁਦੇ ਤੇ ਹੋ ਤੇ ਪੂਰੇ ਕਾਂਗਰਸ ਨੂੰ ਜ਼ਿਲ੍ਹੇ 'ਚ ਦੇਖ ਰਹੇ ਹੋ।
ਜੀ
ਇਸ ਰੈਲੀ ਦੇ ਵਿੱਚ ਜਿਵੇਂ ਤੁਹਾਡੀਆਂ ਮੀਟਿੰਗਸ ਹੋ ਰਹੀਆਂ ਹੋਣੀਆਂ ਲਗਾਤਾਰ, ਵਰਕਰਾਂ ਨਾਲ ਮੀਟਿੰਗਸ ਹੋ ਰਹੀਆਂ ਹੋਣੀਆਂ, ਕਿਵੇਂ ਦਾ ਉਤਸ਼ਾਹ ਹੈ ਤੇ ਕਿਵੇਂ ਦੀ ਰਣਨੀਤੀ ਬਣਾ ਰਹੇ ਹੋ ਤੇ ਕਿੰਨਾ ਕੁ ਲੰਬਾ ਇਹ ਰੈਲੀ ਦਾ ਉਸ ਦਿਨ ਦਾ ਤੁਸੀਂ ਪ੍ਰੋਗਰਾਮ ਹੈ ਜਿਹੜਾ ਰੱਖਿਆ ਹੋਇਆ ਹੈਗਾ?
ਜੀ ਜੀ ਹਾਂਜੀ ਹਾਂ। ਇਹ ਰੈਲੀ ਦਾ ਜਿਹੜਾ ਮਤਲਬ ਟਾਈਮ ਹੈ ਉਹ ਵੈਸੇ ਬਾਰਾਂ ਤੋਂ ਇੱਕ ਵਜੇ ਦਾ, ਵੈਸੇ ਹਲੇ ਪੂਰਾ ਫਾਈਨਲ ਨਹੀਂ, ਪਰ ਬਾਰਾਂ ਤੋਂ ਇੱਕ ਵਜੇ ਦਾ ਟਾਈਮ ਹੈ ਜਿਹੜਾ ਉਹ ਸਾਨੂੰ ਹਾਈ ਕਮਾਂਡ ਤੋਂ ਆਇਆ।
ਜੀ।
ਤੇ ਪਰ ਇਹ ਜਿਹੜੀ ਰੈਲੀ ਹੈ, ਕਿਉਂਕਿ ਲੋਕਾਂ 'ਚ ਇੰਨਾ ਕੁ ਉਤਸ਼ਾਹ ਹੈ ਜਦੋਂ ਅਸੀਂ ਜਾਂਦੇ ਹਾਂ, ਇੱਕ ਤਾਂ ਲੋਕ ਹੈ ਜਿਹੜੇ ਇਹਨਾਂ ਦੋਨਾਂ ਸਰਕਾਰਾਂ ਤੋਂ ਤਪੇ ਹੋਏ ਆ, ਉਹਨਾਂ ਕੋਲੇ ਕੋਈ ਹੋਰ ਰਸਤਾ ਨਹੀਂ ਹੈ, ਉਹ ਮਤਲਬ ਇੰਨਾ ਕੁ ਉਤਸ਼ਾਹ ਰੱਖਦੇ ਨੇ।
ਹੂੰ ਹੂੰ
ਅਸੀਂ ਜਦੋਂ ਕਿਸੇ ਵੀ ਬੰਦੇ ਨੂੰ ਜਾ ਕੇ ਇਹ ਮਿਲਦੇ ਹਾਂ ਕਿ ਕਾਂਗਰਸ ਦੀ ਸੰਗਰੂਰ ਦੇ ਵਿੱਚ ਰੈਲੀ ਹੈ ਤੇ ਵਿਜੇਂਦਰ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਇਹ ਹੋ ਰਹੀ ਹੈ ਔਰ ਆਲ ਇੰਡੀਆ ਕਾਂਗਰਸ ਦੇ ਜਿਹੜੇ ਸਾਡੇ ਨੁਮਾਇੰਦੇ ਨੇ ਉਹ ਇੱਥੇ ਪਹੁੰਚ ਰਹੇ ਨੇ, ਤਾਂ ਵਰਕਰ ਸਾਨੂੰ ਇੱਥੋਂ ਤੱਕ ਕਹਿ ਰਹੇ ਨੇ ਵੀ ਸਾਨੂੰ ਸਾਧਨਾਂ ਦੀ ਵੀ ਲੋੜ ਨਹੀਂ ਹੈ, ਤੁਸੀਂ ਰੈਲੀ ਸਾਨੂੰ ਰੈਲੀ ਦਾ ਪੱਕੀ ਜਗ੍ਹਾ ਦੱਸੋ ਕਿੱਥੇ ਹੈ ਇਹ, ਅਸੀਂ ਖੁਦ ਆਪ ਬੰਦੇ ਲੈ ਆਪਣੇ ਸਾਧਨਾਂ ਤੇ ਲੈ ਕੇ ਆਵਾਂਗੇ।
ਹੂੰ ਠੀਕ ਹੈ,
ਤੁਸੀਂ ਇਹ ਦੇਖੋਗੇ ਕਿ ਆਮ ਰੈਲੀਆਂ 'ਚ ਬੱਸਾਂ ਟਰੱਕ ਤਾਂ ਤੁਸੀਂ ਦੇਖੀ ਨੇ, ਇਸ ਵਾਰ ਸਾਡੇ ਟਰੈਕਟਰ ਟਰਾਲੀਆਂ ਤੇ ਵੀ ਜਿਹੜੇ ਸਾਡੇ ਪਿੰਡਾਂ 'ਚੋਂ ਜੋ ਕਿਸਾਨ ਨੇ ਜਾਂ ਸਾਡੇ ਵਰਕਰ ਨੇ, ਉਹ ਆਪੋ ਕਹਿੰਦੇ ਅਸੀਂ ਆਪਣੇ ਟਰੈਕਟਰ ਟਰਾਲੀਆਂ ਤੇ ਇੱਥੇ ਆਵਾਂਗੇ।
ਓਕੇ। ਅੰਮ੍ਰਿਤ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਸੋ ਇਹ ਸਨ ਪੰਜਾਬ ਕਾਂਗਰਸ ਕਮੇਟੀ ਦੇ ਸਕੱਤਰ ਅੰਮ੍ਰਿਤ ਬਰਾੜ, ਜਿਨ੍ਹਾਂ ਨੇ ਦੱਸਿਆ ਕਿ ਅਠਾਰਾਂ ਤਰੀਕ ਨੂੰ ਲੈ ਕੇ ਕਾਂਗਰਸ ਪੂਰੀ ਹਾਈ ਕਮਾਨ ਦਾ ਜਿਹੜਾ ਜ਼ੋਰ ਹੈਗਾ ਉਹ ਸੰਗਰੂਰ ਤੋਂ ਸ਼ੁਰੂ ਹੋਣਾ ਹੈਗਾ। ਸੋ ਬਾਕੀ ਦੇਖਦੇ ਆਂਗੇ ਕਿ ਇਸ ਰੈਲੀ ਦੇ ਵਿੱਚ ਕੀ ਕੁਝ ਖਾਸ ਰਹੇਗਾ, ਪਰ ਰਣਨੀਤੀ ਜੋ ਇਹਨਾਂ ਨੇ ਦੱਸੀ ਹੈਗੀ ਉਹ ਅਸੀਂ ਜਾਣਨਾ ਚਾਹੁੰਦੇ ਸੀਗੇ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।